ਜਿੰਨੇ ਵੀ ਖਡੂਰ ਸਾਹਿਬ ਦੇ ਐਮ ਪੀ ਸੀ, ਭਾਵ ਜਿਨ੍ਹਾਂ ਨੇ ਐਮ ਪੀ ਦੀ ਇਲੈਕਸ਼ਨ ਲੜੀ ਹੈ, ਅੰਮ੍ਰਿਤਪਾਲ ਉੱਥੋਂ ਐਮ ਪੀ ਬਣ ਗਿਆ ਸੀ, ਉਹਨਾਂ ਸਾਰਿਆਂ ਨੂੰ ਨੋਟਿਸ ਹਾਈ ਕੋਰਟ ਵੱਲੋਂ ਆਇਆ ਕਿ ਜਿਹੜਾ ਤੁਸੀਂ ਇਲੈਕਸ਼ਨ ਤੇ ਖਰਚਾ ਕੀਤਾ ਹੈ ਉਹ ਖਰਚਾ ਕਿੱਥੋਂ ਕੀਤਾ ਹੈ। ਇਹਦੇ ਸੰਬੰਧ ਵਿੱਚ ਜਿਹੜਾ ਨੋਟਿਸ ਹੈ ਉਹ ਅੰਮ੍ਰਿਤਪਾਲ ਨੂੰ ਵੀ ਆਇਆ। ਮੈਂ ਜਿਹੜੀ ਗੱਲ ਕਰਨੀ ਹੈ, ਜਿਹੜੀ ਪਟੀਸ਼ਨ ਪਾਈ ਸੀ, ਰਿਟ ਪਾਈ ਸੀ ਹਾਈ ਕੋਰਟ ਦੇ ਵਿੱਚ, ਉਹ ਭਗਤ ਸਿੰਘ ਦਬਾਬੀ ਵੱਲੋਂ ਪਾਈ ਗਈ ਸੀ। ਚਲੋ ਉਹਦੀ ਕੋਈ ਨਿੱਜੀ ਰੰਜਿਸ਼ ਹੋ ਸਕਦੀ ਹੈ, ਉਹਦਾ ਨਿੱਜੀ ਕੋਈ ਵਿਰੋਧ ਹੋ ਸਕਦਾ। ਉਸ ਪਟੀਸ਼ਨ ਤੇ, ਉਸ ਰਿਟ ਤੇ ਸੁਣਵਾਈ ਹੋਈ ਹੈ ਤੇ ਉਦੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਨੂੰ ਨੋਟਿਸ ਭੇਜਿਆ ਗਿਆ। ਉਹਦੇ ਵਿੱਚ ਕੀ ਕਿਹਾ ਗਿਆ? ਉਹ ਤੋਂ ਪੁੱਛਿਆ ਗਿਆ ਕਿ ਜਿਹੜਾ ਤੂੰ ਚੋਣਾਂ ਤੇ ਇਲੈਕਸ਼ਨ ਤੇ ਖਰਚਾ ਕੀਤਾ ਉਹ ਕਿੱਥੋਂ ਕੀਤਾ? ਦੂਜੀ ਗੱਲ, ਉਹਦੇ ਵਿੱਚ ਇਹ ਵੀ ਜਵਾਬ ਮੰਗਿਆ ਗਿਆ ਕਿ ਤੁਸੀਂ ਜਦੋਂ ਇਲੈਕਸ਼ਨ ਹੋਈ ਹੈ ਧਾਰਮਿਕ ਅਸਥਾਨਾਂ ਦਾ ਫਾਇਦਾ ਉਠਾਇਆ, ਯਾਨੀ ਕਿ ਜਿੱਥੇ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਨੇ ਉੱਥੇ ਜਾ ਕੇ ਮੀਟਿੰਗਾਂ ਵਗੈਰਾ ਕੀਤੀਆਂ ਤੇ ਲੋਕਾਂ ਨੂੰ ਉੱਥੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਹਾ ਗਿਆ ਕਿ ਸਿੱਖ ਕੌਮ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇੜੀ ਹੋ ਚੁੱਕੇ ਹੈ, ਇਹਨਾਂ ਨੂੰ ਨਸ਼ੇ ਤੋਂ ਛੁਡਾਉਣਾ ਜ਼ਰੂਰੀ ਹੈ, ਭਾਵ ਨਸ਼ਾ ਛੁਡਾਉਣਾ ਜ਼ਰੂਰੀ ਹੈ, ਨੌਜਵਾਨਾਂ ਨੂੰ ਅੰਮ੍ਰਿਤ ਛਕਾਵਾਂਗੇ। ਇਹੋ ਜਿਹੇ ਲੋਲੀਪੌਪ ਦੇ ਕੇ ਗੁਰਦੁਆਰਿਆਂ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਤੇ ਉਹ ਰਾਜਨੀਤਿਕ ਰਾਜਨੀਤਿਕ ਢਾਂਚਾ ਸੀ ਵੋਟਾਂ ਲੈਣ ਵਾਸਤੇ, ਜਾਣੀ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਇਹ ਜਿਹੜੇ ਜਵਾਬ ਨੇ ਹਾਈ ਕੋਰਟ ਨੇ ਮੰਗੇ ਨੇ ਅੰਮ੍ਰਿਤਪਾਲ ਦੇ ਕੋਲੋਂ। ਤੇ ਦੂਜੀ ਗੱਲ, ਜਿਹੜਾ ਖਰਚਾ ਹੋਇਆ ਇਲੈਕਸ਼ਨ ਤੇ ਉਹ ਕਿੱਥੋਂ ਹੋਇਆ, ਇਹ ਬਿਲਕੁਲ ਸਹੀ ਹੈ ਕਿ ਜਿਹੜਾ ਇਲੈਕਸ਼ਨ ਤੇ ਖਰਚਾ ਹੋਇਆ ਅੰਮ੍ਰਿਤਪਾਲ ਦਾ ਪਰਿਵਾਰ ਦੱਸੇ ਕਿੱਥੋਂ ਹੋਇਆ ਖਰਚਾ। ਹਾਲਾਂਕਿ ਇਹ ਦੱਸਣ ਦੀ ਲੋੜ ਨਹੀਂ, ਜਿਹੜੀਆਂ ਸਾਡੀਆਂ ਇੱਥੇ ਜਿਨ੍ਹਾਂ ਦੇ ਚੁੱਲ੍ਹੇ ਵਿੱਚ ਅੱਗ ਨਹੀਂ ਬਲਦੀ ਸੀ, ਔਖੇ ਸੌਖੇ ਕੈਨੇਡਾ ਚਲਾ ਗਿਆ, ਕੋਈ ਅਮਰੀਕਾ ਚਲਾ ਗਿਆ, ਮਤਲਬ ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਜਿਹੜੇ ਭੇਡਾਂ ਦੀ ਤਰ੍ਹਾਂ ਆਪਣੇ ਆਪ ਨੂੰ ਰੱਖਦੇ ਨੇ, ਜਿਹੜੇ ਪਿੱਛੇ ਲੱਗ ਕੇ ਤੁਰਨ ਵਾਲੇ ਨੇ, ਉਹਨਾਂ ਨੇ ਲੱਖਾਂ ਡਾਲਰ ਅੰਮ੍ਰਿਤਪਾਲ ਦੀ ਇਲੈਕਸ਼ਨ ਵਾਸਤੇ ਭੇਜਿਆ। ਪਰ ਉਹ ਬਹੁਤ ਕੁਝ ਹੋਇਆ, ਇਕੱਲਾ ਇਲੈਕਸ਼ਨ ਵਾਸਤੇ ਨਹੀਂ, ਪੱਚੀ ਤੀਹ ਕਰੋੜ ਰੁਪਈਆ ਅੰਮ੍ਰਿਤਪਾਲ ਦੇ ਪਰਿਵਾਰ ਨੇ ਇਕੱਠਾ ਵੀ ਕੀਤਾ, ਜਿਹੜੀ ਫੰਡਿੰਗ ਹੋਈ ਹੈ ਬਾਹਰੋਂ। ਇਹ ਤਾਂ ਜਾਇਜ਼ ਹੈ ਫਿਰ, ਜੇ ਹਾਈ ਕੋਰਟ ਨੇ ਉਹਨਾਂ ਨੂੰ ਨੋਟਿਸ ਭੇਜਿਆ, ਜਵਾਬ ਮੰਗੇ, ਤਾਂ ਫਿਰ ਜਾਇਜ਼ ਹੈ। ਤੇ ਜਿਹਨੇ ਪਟੀਸ਼ਨ ਪਾਈ ਹੈ, ਰਿਟ ਪਾਈ ਹੈ, ਫਿਰ ਉਹ ਵੀ ਸਹੀ ਹੈ। ਇਹਦਾ ਮਤਲਬ ਮਤਲਬ ਤੁਸੀਂ ਇਲੈਕਸ਼ਨ ਲੜਨ ਵਾਸਤੇ ਪਹਿਲੀ ਗੱਲ ਤਾਂ ਲੋਕਾਂ ਨੂੰ ਗੁੰਮਰਾਹ ਕੀਤਾ, ਤੁਸੀਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਪ੍ਰੋਗਰਾਮ ਰੱਖੇ ਔਰ ਲੋਲੀਪੌਪ ਕੀ ਦਿੱਤੇ, ਲੋਕਾਂ ਨੂੰ ਡਰਾਇਆ ਕਿੱਦਾਂ ਕਿ ਤੁਹਾਡੇ ਜਿਹੜੇ ਸਿੱਖ ਬੱਚੇ ਨੇ ਉਹ ਨਸ਼ੇੜੀ ਬਣ ਗਏ ਨੇ ਤੇ ਉਹਨਾਂ ਬੱਚਿਆਂ ਦਾ ਨਸ਼ਾ ਛਡਾਉਣਾ, ਉਹਨਾਂ ਨੂੰ ਅੰਮ੍ਰਿਤ ਛਕਾਉਣਾ ਤੇ ਤੁਹਾਡੇ ਬੱਚੇ ਬੇਰੁਜ਼ਗਾਰ ਹੋ ਜਾਣਗੇ। ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਗੁੰਮਰਾਹ ਕੀਤਾ। ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਤੁਸੀਂ ਮੀਟਿੰਗਾਂ ਕੀਤੀਆਂ।
ਤੇ ਜਿਹੜੀ ਗੱਲ ਇਹਨਾਂ ਕੋਲੇ ਪੈਸਾ ਆਇਆ ਹੈ, ਇਹ ਕਿਸੇ ਨੂੰ ਪੁੱਛਣ ਦੀ, ਦੱਸਣ ਦੀ ਲੋੜ ਹੀ ਨਹੀਂ। ਤਕਰੀਬਨ ਤਕਰੀਬਨ ਪਤਾ ਹੈ ਵੀ ਐਡੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਸਫ਼ਰ ਹੁੰਦਾ ਰਿਹਾ। ਇੱਥੋਂ ਤੱਕ ਵੀ ਕਈ ਘੜੰਮ ਚੌਧਰੀਆਂ ਨੇ ਕਹਿਤਾ ਸੀ ਕਿ ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਪਰਿਵਾਰ ਦਾ ਇੱਕ ਮਹੀਨੇ ਦਾ ਖਰਚਾ ਪੱਚੀ ਹਜ਼ਾਰ ਹੈ, ਜਾਣੀ ਸੌਰੀ ਇੱਕ ਦਿਨ ਦਾ ਖਰਚਾ ਪੱਚੀ ਹਜ਼ਾਰ ਹੈ, ਯਾਨੀ ਕਿ ਇੱਕ ਦਿਨ ਦਾ ਖਰਚਾ ਪੱਚੀ ਹਜ਼ਾਰ ਹੈ, ਯਾਨੀ ਕਿ ਸਾਢੇ ਸੱਤ ਲੱਖ ਰੁਪਈਆ ਮਹੀਨੇ ਦਾ ਚਾਹੀਦਾ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਖਰਚਾ ਕਰਨ ਵਾਸਤੇ। ਤੇ ਜਾਣੀ ਕਿ ਇਹ ਗੁੰਮਰਾਹ ਕਰਕੇ ਪੈਸੇ ਇਕੱਠੇ ਨਹੀਂ ਕੀਤੇ। ਇਹ ਸੱਚਾਈ ਹੈ ਕਿ ਝੂਠ ਹੈ? ਬਿਲਕੁਲ ਸੱਚਾਈ ਹੈ। ਇਹ ਪੈਸਾ ਇਹਨਾਂ ਨੇ ਇਕੱਠਾ ਕੀਤਾ ਔਰ ਇਲੈਕਸ਼ਨ ਵੀ ਜਿੱਤੀ ਹੈ, ਔਰ ਤੇ ਉਹਦੇ ਨਾਲ ਜਿਹੜੀ ਫੰਡਿੰਗ ਆਈ ਹੈ ਕਰੋੜਾਂ ਰੁਪਈਆ, ਤੇ ਉਹ ਵੀ ਘਰ ਭਰ ਲਏ। ਅੱਛਾ, ਮੈਂ ਦੂਜੀ ਗੱਲ ਇੱਥੇ ਹੋਰ ਕਰਨੀ ਹੈ ਇੱਕ। ਇਹਨਾਂ ਨੇ ਆਪਣੀ ਇਲੈਕਸ਼ਨ ਵਾਸਤੇ ਪੈਸਾ ਵੀ ਇਕੱਠਾ ਕਰ ਲਿਆ, ਇਲੈਕਸ਼ਨ ਵੀ ਜਿੱਤ ਲਈ, ਪਰ ਜਿਹੜੇ ਨਾਲ ਹੋਰ ਚਾਲੀ ਪੰਤਾਲੀ ਬੰਦੇ ਫੜੇ ਨੇ, ਪਰਚੇ ਪਾਏ ਨੇ, ਉਹਨਾਂ ਦੀ ਪੈਰਵਾਈ ਇਹ ਪਰਿਵਾਰ ਨੇ ਬਿਲਕੁਲ ਨਹੀਂ ਕੀਤੀ। ਜਿਹੜਾ ਭੇਡਾਂ ਦੇ ਕੋਲੋਂ ਪੈਸਾ ਇਕੱਠਾ ਕਰ ਲਿਆ, ਉਹ ਆਪਣਾ ਘਰ ਤਾਂ ਇਹਨਾਂ ਨੇ ਭਰ ਲਿਆ, ਪਰ ਜਿਹੜੇ ਚਾਲੀ ਪੰਤਾਲੀ ਮੁੰਡੇ ਹੋਰ ਫੜੇ ਹੋਏ ਨੇ, ਜ਼ਮਾਨਤਾਂ ਤੱਕ ਨਹੀਂ ਹੋਈਆਂ, ਉਹਨਾਂ ਦੀ ਕੋਈ ਪੈਰਵਾਈ ਇਹਨਾਂ ਨੇ ਕੀਤੀ ਨਹੀਂ। ਕੀ ਹੋ ਰਿਹਾ ਇਹ? ਇਹਨਾਂ ਦੀ ਪੁੱਛਗਿੱਛ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਇਕੱਲਾ ਅੰਮ੍ਰਿਤਪਾਲ ਨਹੀਂ, ਅੰਮ੍ਰਿਤਪਾਲ ਦਾ ਪਿਓ ਵੀ ਅੰਦਰ ਹੋਣਾ ਚਾਹੀਦਾ। ਹੁਣ ਜਿਹੜੀ ਐਕਟੀਵਿਟੀ ਉਹ ਕਰ ਰਿਹਾ ਇੱਕ ਬਹੁਤ ਵੱਡਾ ਪੰਥਕ ਆਗੂ ਬਣ ਕੇ, ਤੇ ਮੈਂ ਕਹਿੰਦਾ ਉਹ ਕੀ ਹੋ ਰਿਹਾ? ਅੰਮ੍ਰਿਤਪਾਲ ਨੂੰ ਵੀ ਘਾਤਕ ਹੈ ਉਹ ਬੰਦਾ। ਤੇ ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜਾ ਹਾਈ ਕੋਰਟ ਵੱਲੋਂ ਅੱਜ ਨੋਟਿਸ ਭੇਜਿਆ ਗਿਆ ਅੰਮ੍ਰਿਤਪਾਲ ਨੂੰ ਕਿ ਜਵਾਬ ਦਿਓ ਕਿੱਥੋਂ ਖਰਚਾ ਕੀਤਾ ਜਾਂ ਧਾਰਮਿਕ ਸਥਾਨਾਂ ਦਾ ਤੁਸੀਂ ਫਾਇਦਾ ਉਠਾਇਆ, ਲੋਕਾਂ ਨੂੰ ਗੁੰਮਰਾਹ ਕੀਤਾ, ਇਹ ਬਿਲਕੁਲ ਸੱਚ ਹੈ।